ਹਾਂਜੀ, ਸਭ ਤੋਂ ਪਹਿਲਾਂ ਸਮੂਹ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਕੋਟਕਪੂਰੇ ਸ਼ਹਿਰ ਵਿੱਚ ਜੌੜੀਆਂ ਚੱਕੀਆਂ ਉਸ ਮੁਹੱਲੇ ਵਿੱਚ 14ਵਾਂ ਵਿਸ਼ਾਲ ਮਹਾਨ ਕੀਰਤਨ ਦਰਬਾਰ ਹੋਇਆ ਸਰਬ ਸਾਂਝਾ ਵੈਲਫੇਅਰ ਕਲੱਬ ਵੱਲੋਂ। 14ਵਾਂ ਸਮਾਗਮ ਹੈ ਇਹ, ਜਿਹਦੇ ਵਿੱਚ ਗੁਰਮਤਿ ਵਿਚਾਰਾਂ, ਗੁਰਮਤਿ ਸਮਾਗਮ ਹੁੰਦਾ ਹੈ, ਕੀਰਤਨ ਹੁੰਦਾ ਹੈ ਔਰ ਕਥਾ ਵਿਚਾਰਾਂ ਹੁੰਦੀਆਂ, ਗੁਰਮਤਿ ਦੀ ਪ੍ਰੇਰਣਾ ਦਿੱਤੀ ਜਾਂਦੀ ਹੈ। ਅੰਮ੍ਰਿਤ ਦੇ ਨਾਲ, ਅੰਮ੍ਰਿਤਮਈ ਬਾਣੀ ਨਾਲ ਜੋੜਿਆ ਜਾਂਦਾ ਹੈ। ਔਰ ਉਹ ਤੋਂ ਵੀ ਵੱਡਾ ਬਹੁਤ ਸੋਹਣਾ ਉਪਰਾਲਾ ਇਹ ਕਿ ਇੱਥੇ ਖੂਨਦਾਨ ਕੈਂਪ ਵੀ ਲੱਗਿਆ ਹੋਇਆ ਹੈ। ਸੈਂਕੜੇ ਯੂਨਿਟਾਂ ਖੂਨ ਸੰਗਤਾਂ ਦੇ ਰਹੀਆਂ ਹਨ ਲੋੜਵੰਦਾਂ ਲਈ, ਤੇ ਨਾਲ ਪੌਦਿਆਂ ਦਾ ਲੰਗਰ ਵਰਤਾਇਆ ਜਾ ਰਿਹਾ, ਕੁਦਰਤ ਦੀ ਸੰਭਾਲ ਲਈ ਬਹੁਤ ਸੋਹਣਾ ਉਪਰਾਲਾ ਹੈ। ਤੋ ਮੈਂ ਆਪਣੇ ਵੱਲੋਂ, ਸਾਰੇ ਜਥੇ ਵੱਲੋਂ ਵੀ, ਸੰਪਰਦਾ ਨਾਨਕਸਰ ਵੱਲੋਂ ਇਸ ਸੁਸਾਇਟੀ ਨੂੰ, ਜੋ ਸਰਬ ਸਾਂਝਾ ਵੈਲਫੇਅਰ ਕਲੱਬ, ਇਹਨਾਂ ਨੂੰ ਮੈਂ ਵਧਾਈ ਦਿੰਨਾ ਤੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਣ ਦਾ ਦਾਸ ਇਹ ਵਚਨ ਕਰਦਾ ਹੈ ਕਿ ਇਹੋ ਜਿਹੇ ਉਪਰਾਲੇ ਕਰਦੇ ਰਹੋਗੇ, ਅਸੀਂ ਤੁਹਾਡੇ ਨਾਲ ਹਾਂ, ਸਦਾ ਭਲਾ ਕਰਦੇ ਰਹੋ।
ਇਸ ਕਲੱਬ ਦੇ ਵਿੱਚ 35 ਸਾਲ ਤੋਂ ਉੱਪਰ ਵਾਲੇ ਨੌਜਵਾਨ ਨਹੀਂ ਸੀ, ਸਭ ਤੋਂ ਘੱਟ ਉਮਰ ਵਾਲੇ ਨੌਜਵਾਨ।
ਹਾਂਜੀ।
ਨੌਜਵਾਨਾਂ ਨੂੰ ਵੀ ਇੱਕ ਮੈਸੇਜ ਦਿਓ।
ਤੋ ਨੌਜਵਾਨਾਂ ਨੂੰ ਤਾਂ ਬਹੁਤ ਸੋਹਣਾ ਮੈਸੇਜ ਹੈ। ਦੇਖੋ, ਸਾਰਿਆਂ ਨੇ ਇੱਕੋ ਜਿਹੀ ਡਰੈਸ ਪਾਈ ਹੈ, ਇੱਕੋ ਜਿਹੀਆਂ ਪੱਗਾਂ ਬੰਨ੍ਹੀਆਂ, ਕਿੰਨੇ ਸੋਹਣੇ ਲੱਗਦੇ ਆ ਕਲੱਬ ਵਾਲੇ। ਤੇ ਸਾਰੇ ਕਲੱਬ ਵਾਲਿਆਂ ਨੂੰ ਮੈਂ ਬੇਨਤੀ ਇਹ ਕਰੂੰਗਾ ਵੀ ਭਾਈ, ਸਾਬਤ ਸੂਰਤ ਵੀ ਹੋਵੋ, ਅੰਮ੍ਰਿਤ ਛਕ ਕੇ ਗੁਰੂ ਵਾਲੇ ਵੀ ਬਣੋ। ਔਰ ਸਾਰੇ ਨੌਜਵਾਨਾਂ ਨੂੰ, ਸਮੁੱਚੇ ਦੇਸ਼ ਦੇ ਨੌਜਵਾਨਾਂ ਨੂੰ ਬੇਨਤੀ ਹੈ ਵੀ ਦੇਖੋ, ਮਾਂ ਪਿਓ ਦੀ ਕਦਰ ਕਰਨਾ ਸਿੱਖੋ, ਉਹਨਾਂ ਦੀ ਇੱਜ਼ਤ ਕਰੋ, ਉਹਨਾਂ ਦੀ ਸੇਵਾ ਸੰਭਾਲ ਕਰੋ, ਉਹਨਾਂ ਦੀ ਬੇਕਦਰੀ ਨਾ ਕਰੋ। ਉਹਨਾਂ ਨਾਲ ਮਿਠਾਸ ਵਿੱਚ, ਮਮਤਾ ਵਿੱਚ ਉਵੇਂ ਪਿਆਰ ਦੇ ਬੋਲ ਬੋਲੋ ਕਿ ਉਹਨਾਂ ਦਾ ਦਿਲ ਨਾ ਦੁਖੀ ਹੋਵੇ। ਜਿਨ੍ਹਾਂ ਨੇ ਦੁੱਖ ਝੱਲ ਕੇ ਆਪਾਂ ਨੂੰ ਪਾਲਿਆ, ਏਡੇ ਏਡੇ ਕੀਤਾ ਹੈ, ਤੇ ਸਾਡਾ ਵੀ ਫਰਜ਼ ਹੈ ਸਾਰੀ ਜ਼ਿੰਦਗੀ ਸਾਡੇ ਕਰਕੇ ਉਹਨਾਂ ਦੀਆਂ ਅੱਖਾਂ 'ਚ ਪਾਣੀ ਨਾ ਆਵੇ, ਉਹ ਰੋਣ ਨਾ ਕਦੇ। ਤੇ ਦੂਸਰੀ ਬੇਨਤੀ ਵੀ ਨਸ਼ਿਆਂ ਦਾ ਤਿਆਗ ਕਰੋ। ਇਹ ਪੰਜਵਾਂ, ਜੋ ਪੰਜ ਦਰਿਆਵਾਂ ਦਾ ਪੰਜਾਬ ਸੀ, ਇਹ ਛੇਵਾਂ ਦਰਿਆ ਨਸ਼ਿਆਂ ਦਾ, ਇਹ ਬਹੁਤ ਘਰਾਂ ਦੇ ਘਰ ਉਜਾੜ ਰਿਹਾ ਹੈ। ਇਹ ਤੋਂ ਬਚੋ। ਜੇ ਕੋਈ ਨਸ਼ਾ ਕਰਦਾ, ਉਹਨੂੰ ਪਿਆਰ ਨਾਲ ਡੀਲ ਕਰਨਾ। ਇਹ ਨਹੀਂ ਵੀ ਕੁੱਟਮਾਰ ਕਰਕੇ ਜਾਂ ਉਹਦੀ ਬੇਇੱਜ਼ਤੀ ਕਰਕੇ ਉਹਨੇ ਕਦੇ ਨਸ਼ਾ ਨਹੀਂ ਛੱਡਣਾ। ਉਹਦੇ ਨਾਲ ਬਹੁਤ ਪਿਆਰ ਨਾਲ, ਮਮਤਾ ਦੇ ਨਾਲ ਉਹਨੂੰ ਡੀਲ ਕਰੋ ਤੇ ਉਹਨੂੰ ਬਿਠਾ ਕੇ ਉਹਨੂੰ ਸਮਝਾਓ, ਉਹਦੇ ਨਾਲ ਵਿਚਾਰ ਵਟਾਂਦਰਾ ਕਰੋ ਤਾਂ ਕਿ ਉਹ ਇਸ ਦਲਦਲ ਚੋਂ ਬਾਹਰ ਆ ਸਕੇ।